जय खेड़े बाबे की।
जय बाबा लकड़नाथ की भाई, कोई दिक्कत नहीं, पहुंच जाओ। या तुम्हारा भाई सामने।
ਦੋਸਤੋ, ਇਹ ਵੀ ਵੀਡੀਓ ਮੇਰੀ ਉਹਨਾਂ ਲਈ ਹੈ ਜਿਹੜੇ ਸਿੱਧੇ ਚਾਹੇ ਅਸਿੱਧੇ ਕਿਸੇ ਵੀ ਤਰੀਕੇ ਬਾਹਰ ਜਾਣਾ ਚਾਹੁੰਦੇ ਨੇ, ਚਾਹੇ ਉਹ ਮੁੰਡੇ ਨੇ ਚਾਹੇ ਉਹ ਕੁੜੀਆਂ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਗਲਤ ਤਰੀਕਾ ਅਪਣਾਉਣ ਨਾਲ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਇੱਕ ਵਾਰੀ ਵੀਡੀਓ ਜ਼ਰੂਰ ਦੇਖਿਓ ਤੇ ਜਾਂ ਉਹਨਾਂ ਨੂੰ ਦਿਖਾ ਦਿਓ, ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਸਭ ਨੂੰ ਦਿਖਾ ਦਿਓ, ਪਤਾ ਲੱਗ ਜੇ ਕਿ ਡੌਂਕੀ ਲੱਗਦੀ ਕਿੱਦਾਂ ਵਾ। ਦੇਖ ਲਓ ਕਿ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਕਿਹੜੇ ਕਿਹੜੇ ਰਸਤਿਆਂ ਦੇ ਥਰੂ ਉਹਨਾਂ ਨੂੰ ਬਾਹਰ ਜਾਣਾ ਪੈ ਸਕਦਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਫੇਸ ਕਰਨੀਆਂ ਪੈ ਸਕਦੀਆਂ। ਕਿਸੇ ਨੂੰ ਕੰਡਿਆਂ ਵਾਲੀ ਤਾਰ ਦੇ ਥਰੂ ਲੰਘਣਾ ਪੈਂਦਾ, ਕਿਸੇ ਨੂੰ ਪੌੜੀਆਂ ਚੜ੍ਹਨਾ ਪੈਂਦਾ ਇਹੋ ਜਿਹੀਆਂ ਜਿੱਥੇ ਪੌੜੀਆਂ ਹੀ ਨਹੀਂ ਹੈਗੀਆਂ, ਕੰਧਾਂ 'ਤੇ ਚੜ੍ਹਨਾ ਪੈਂਦਾ, ਕਿਸੇ ਨੂੰ ਟੀਨਾਂ 'ਤੇ ਚੜ੍ਹਨਾ ਪੈਂਦਾ। ਕਿੱਦਾਂ ਕਿੱਦਾਂ ਦੀਆਂ ਮੁਸ਼ਕਲਾਂ ਇੱਕ ਦੂਜੇ ਨੂੰ ਫੇਸ ਕਰਨੀਆਂ ਪੈਂਦੀਆਂ।
Move, move, go, Papa, go, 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 go.
ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਹੀ ਜਵਾਬ ਮਿਲ ਜਾਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜੋ ਵੀ ਤੁਹਾਡਾ ਮਨ ਕਰਦਾ ਜ਼ਰੂਰ ਕਰ ਦਿਓ।